ਮੇਰੀ ਬੇਨਤੀ ਹੈ ਉਹਨਾਂ ਦੇ ਚਰਨਾਂ ਕਿ ਘੱਟੋ ਘੱਟੀ ਇਸ ਤੋਂ ਗੁਰੇਜ਼ ਕਰਿਆ ਜਾਵੇ। ਜੇ ਕੋਈ ਚੰਗਾ ਕੰਮ ਕਰ ਰਿਹਾ, ਭਾਵੇਂ ਉਹ ਦੁਸ਼ਮਣ ਵੀ ਹੈ, ਉਹਦੀ ਦਾਦ ਦਿਓ, ਉਹਦੀ ਇਸ ਤੇ ਮੁਖਾਲਫਤ ਨਾ ਕਰੋ ਕਿ ਇਹ ਸਾਡਾ ਪਾਰਟੀ ਦਾ ਨਹੀਂ ਆ, ਸਾਡਾ ਵਿਰੋਧੀ ਹੈ, ਸਿਆਸੀ ਵਿਰੋਧੀ ਹੈ। ਸੋ ਚੰਗੇ ਗੁਣਾਂ ਦੇ ਧਾਰਨੀ ਬਣੋ। ਇਸ ਕਰਕੇ ਇਸੇ ਤਰ੍ਹਾਂ ਜੇ ਮੈਂ ਗੱਲ ਕਰਾਂ ਭਾਈ ਪਰਮਜੀਤ ਸਿੰਘ ਭਿਉਰਾ ਦੀ, ਉਹਨਾਂ ਦੀ ਹੈ ਜਿਹੜੀ ਪੈਰੋਲ ਆਈ ਪਈ ਹੈ, ਪਰੰਤੂ ਪ੍ਰਸ਼ਾਸਨ ਟਾਲ ਮਟੋਲ ਕਰ ਰਿਹਾ। ਮੈਂ ਲਗਾਤਾਰ ਸੰਪਰਕ ਬਣਾਇਆ, ਸੰਪਰਕ ਪ੍ਰਸ਼ਾਸਨ ਨਾਲ ਕਰਨ ਨੂੰ ਤਿਆਰ ਨਹੀਂ। ਭਾਈ ਬਲਵੰਤ ਸਿੰਘ ਰਾਜੋਆਣੇ ਜੀ, 2012 ਤੋਂ ਉਹਨਾਂ ਦੀ ਫਾਂਸੀ ਦੀ ਤਲਵਾਰ ਹੈ, ਉਹਨਾਂ ਦੇ ਸਿਰ ਤੇ ਲਟਕ ਰਹੀ ਹੈ, ਨਾ ਉਹਨੂੰ ਫਾਂਸੀ ਲਾਉਂਦੇ ਹੈ। ਇੱਕ ਖੇਡ ਕਰ ਰਹੇ ਹੈ। ਸੁਪਰੀਮ ਕੋਰਟ ਸਰਕਾਰ ਨੂੰ ਹਦਾਇਤ ਕਰਦੀ ਹੈ ਕਿ ਸਰਕਾਰ ਇਸ ਤੇ ਫੈਸਲਾ ਕਰੇ। ਦੂਜੇ ਪਾਸੇ ਸਰਕਾਰ ਆਪਣਾ ਜਵਾਬ ਪੇਸ਼ ਕਰਦੀ ਹੈ ਕਿ ਇਹ ਤਾਂ ਨਿਆਂਪਾਲਿਕਾ ਦਾ, ਸੁਪਰੀਮ ਕੋਰਟ ਦਾ ਮਸਲਾ, ਸੁਪਰੀਮ ਕੋਰਟ ਫੈਸਲਾ ਲਵੇ। ਸਾਡੇ ਵਾਸਤੇ ਕਿਸ ਤਰ੍ਹਾਂ ਦੇ ਮਜ਼ਾਕੀਆ ਇਹ ਕੰਮ ਕਰ ਰਹੇ ਹੈ। ਸੋ ਸਾਡੇ ਵਾਸਤੇ ਇੱਕ ਚੈਲੰਜ ਵੀ ਹੈ, ਉਹ ਚੈਲੰਜ ਨੂੰ ਕਬੂਲ ਕਰੀਏ। ਪਹਿਲਾਂ ਤਾਂ ਆਪਸੀ ਮਤਭੇਦ ਭੁਲਾਓ, ਕਿਉਂਕਿ ਜਦੋਂ ਅਸੀਂ ਇੱਕ ਦੂਜੇ ਦੇ ਖਿਲਾਫ, ਕਿਉਂਕਿ ਸਾਡੇ ਗੁਰੂ ਦਾ ਹੁਕਮ ਵੀ ਹੈ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਨਾਨਕ ਫੀਕਾ ਬੋਲਿਆ, ਤਨ ਮਨ ਫੀਕਾ ਹੋਇ। ਸੋ ਇਸ ਤੋਂ ਗੁਰੇਜ਼ ਕਰਨਾ ਚਾਹੀਦਾ, ਚੰਗੇ ਗੁਣਾਂ ਦੇ ਧਾਰਨੀ ਬਣੋ। ਕੋਸ਼ਿਸ਼ ਕਰੋ ਆਉਣ ਵਾਲੇ ਦਿਨਾਂ 'ਚ ਆਪਾਂ ਇਹਨਾਂ ਪ੍ਰੋਗਰਾਮਾਂ ਤੇ ਜਿਹੜੇ ਕੌਮੀ ਇਨਸਾਫ ਮੋਰਚੇ ਵੱਲੋਂ ਉਲੀਕੇ ਗਏ ਹੈ, ਪਹਿਰਾ ਦਿੱਤਾ ਜਾਵੇ। ਭਾਵੇਂ ਬੀਜੇਪੀ ਦੀ ਇੱਥੇ ਹੋਇਆ ਫੈਸਲਾ ਵੀ ਉਹਨਾਂ ਦੇ ਜਿਹੜੇ ਲੀਡਰ ਹੈ ਉਹਨਾਂ ਦੇ ਘਰ ਵੀ ਆਪਾਂ ਨੂੰ ਪ੍ਰੋਟੈਸਟ ਕਰਨਾ ਚਾਹੀਦਾ। ਚਲੋ, ਜਿਸ ਤਰ੍ਹਾਂ ਦਾ ਵੀ ਅਗਲੇ ਦਿਨ ਪ੍ਰੋਗਰਾਮ ਦਿੱਤਾ ਜਾਵੇਗਾ, ਮੈਂ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਉਸ ਤੇ ਆਪਣਾ ਹਾਜ਼ਰੀ ਲਵਾ ਕੇ ਅਸੀਂ ਉਹਨੂੰ ਚੜ੍ਹਦੀ ਕਲਾ 'ਚ ਲੈ ਜਾਈਏ। ਸੋ ਅੰਤ ਵਿੱਚ ਮੈਂ ਜਿੰਨੀਆਂ ਵੀ ਸੰਗਤਾਂ ਆਈਆਂ, ਭਾਵੇਂ ਕੋਈ ਅੱਜ ਲੰਗਰਾਂ ਦੀ ਸੇਵਾ ਲੈ ਕੇ ਆਇਆ, ਬਾਬਾ ਧੰਨਾ ਜੀ ਗੁਰਦੁਆਰੇ ਤੋਂ ਲੰਗਰ ਆਇਆ, ਉਹਨਾਂ ਦਾ ਧੰਨਵਾਦ। ਇਸੇ ਤਰ੍ਹਾਂ ਗਿਆਨੀ ਗੁਰਤਾਰ ਸਿੰਘ ਜੀ ਚਾਪੜ ਵਾਲੇ, ਉਹਨਾਂ ਨੇ ਲੰਗਰ ਭੇਜਿਆ, ਉਹਨਾਂ ਦਾ। ਬਾਬਾ ਲਾਲ ਸਿੰਘ ਜੀ ਕਾਰ ਸੇਵਾ ਪਟਿਆਲੇ ਵਾਲੇ, ਉਹਨਾਂ ਵੱਲੋਂ ਲੰਗਰ ਆਇਆ। ਤੇ ਜਿੰਨਾ ਵੀ ਸੇਵਾਵਾਂ ਆਈਆਂ, ਜਿੰਨੇ ਤੁਸੀਂ ਆਪਣੇ ਘਰ ਤੋਂ ਕੌਮੀ ਇਨਸਾਫ ਮੋਰਚੇ ਤੱਕ ਚੱਲ ਕੇ ਆਏ ਆ, ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਿਰ ਮੱਥੇ। ਆਪਾਂ ਆਪਣਾ ਫਰਜ਼ ਸਮਝੀਏ, ਕਿਸੇ ਤੇ ਅਹਿਸਾਨ ਨਹੀਂ ਕਿ ਇਹ ਕੌਮ ਦਾ, ਕਿਉਂਕਿ ਉਹ ਸਾਡੇ ਯੋਧਿਆਂ ਨੇ ਕੌਮ ਪ੍ਰਤੀ ਆਪਣਾ ਫਰਜ਼ ਨਿਭਾਇਆ। ਯਾਦ ਕਰੋ, ਜਿਹੜੇ ਬਜ਼ੁਰਗ ਉਹਨਾਂ ਨੇ ਦੇਖਿਆ, ਉਹ ਸੰਤਾਪ ਆਪਣੇ ਪਿੰਡਿਆਂ ਤੇ ਹੰਢਾਇਆ।
ਉਹ ਘਰਾਂ ਦੇ ਘਰ ਖਾਲੀ ਕਰੇ ਹੈ, ਪਰੰਤੂ ਸਰਕਾਰਾਂ ਨੇ ਸਾਨੂੰ ਕਦੇ ਇਨਸਾਫ ਨਹੀਂ ਦਿੱਤਾ। ਇਸ ਲਈ ਇਨਸਾਫ ਲੈਣ ਵਾਸਤੇ ਅੱਜ ਲੋੜ ਹੈ ਇਕਜੁੱਟਤਾ ਦੀ। ਸੋ ਅਸੀਂ ਉਸ ਤੇ ਪਹਿਰਾ ਦਈਏ ਤੇ ਗੁਰੂ ਦੇ ਸਤਿਕਾਰ ਦਾ ਅਸੀਂ ਪਾਤਰ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।